ਤਰ੍ਹਾਂ ਪ੍ਰਾਪਤ ਕਰ ਸਕਦੇ ਹਾਂ ਜਾਂ ਪਾ ਸਕਦੇ ਹਾਂ। ਆਈਏ ਮੇਰੇ ਨਾਲ ਵਚਨ ਨੂੰ ਪੜ੍ਹਾਂਗੇ ਮਰਕੁਸ 9 ਦੀ 23। ਹਾਲੇਲੂਇਆ।
यीशु ने उससे कहा, यदि तू कर सकता है, यह क्या बात है? विश्वास करने वाले के लिए सब कुछ हो सकता है।
ਹਾਂਜੀ, ਇਸ ਜਗ੍ਹਾ ਤੇ ਲਿਖਿਆ ਹੈ ਕਿ ਵਿਸ਼ਵਾਸ ਕਰਨ ਵਾਲੇ ਦੇ ਲਈ ਸਭ ਕੁਝ ਹੋ ਸਕਦਾ ਹੈ। ਤੇ ਜੇ ਅਸੀਂ ਵਿਸ਼ਵਾਸ ਨਾਲ ਪ੍ਰਾਰਥਨਾ ਕਰਾਂਗੇ ਤਾਂ ਅਸੀਂ ਚੰਗੇ ਹੋ ਜਾਵਾਂਗੇ। ਬਿਮਾਰੀ ਵਿੱਚ ਯੀਸ਼ੂ ਤੋਂ ਚੰਗਿਆਈ ਕਿਸ ਤਰ੍ਹਾਂ ਪ੍ਰਾਪਤ ਕਰਨੀ ਆ? ਵਿਸ਼ਵਾਸ ਦੇ ਨਾਲ। ਸਾਨੂੰ ਕੀ ਚਾਹੀਦਾ ਹੈ? ਵਿਸ਼ਵਾਸ ਕਰਨਾ ਚਾਹੀਦਾ। ਅਸੀਂ ਤਾਂ ਹੀ ਬਿਮਾਰੀ ਤੋਂ ਚੰਗਿਆਈ ਨੂੰ ਪ੍ਰਾਪਤ ਕਰ ਸਕਦੇ ਹਾਂ। ਔਰ ਜਿਹੜੇ ਦੁਸ਼ਟ ਆਤਮਾ ਦੇ ਵਿੱਚ ਜਕੜੇ ਹੋਏ ਆ, ਉਹ ਵੀ ਵਿਸ਼ਵਾਸ ਦੇ ਨਾਲ ਹੀ ਅਸੀਂ ਉਹਨਾਂ ਨੂੰ ਕੱਢ ਸਕਦੇ ਹਾਂ, ਬਿਮਾਰੀ ਨੂੰ ਕੱਢ ਸਕਦੇ ਹਾਂ ਪ੍ਰਾਰਥਨਾ ਦੇ ਜ਼ਰੀਏ। ਕਿ ਸਾਨੂੰ ਚਾਹੀਦਾ ਹੈ ਅਸੀਂ ਬਿਮਾਰੀ ਦੇ ਵਿੱਚ ਪ੍ਰਾਰਥਨਾ ਕਰੀਏ, ਦੁੱਖ ਵਿੱਚ ਪ੍ਰਾਰਥਨਾ ਕਰੀਏ। ਔਰ ਕੀ ਕੀ ਕਰਨੀ ਹੈ? ਪ੍ਰਾਰਥਨਾ ਹੀ ਕਰਨੀ ਹੈ। ਕਰਨੀ ਕਿਹਦੇ ਨਾਲ ਆ? ਵਿਸ਼ਵਾਸ ਦੇ ਨਾਲ। ਵਿਸ਼ਵਾਸ ਹੀ ਕਰਾਂਗੇ ਤਾਂ ਹੀ ਪਰਮੇਸ਼ਰ ਸਾਨੂੰ ਚੰਗਾ ਕਰੇਗਾ। ਜੇ ਅਸੀਂ ਵਿਸ਼ਵਾਸ ਹੀ ਨਹੀਂ ਕਰਾਂਗੇ ਤਾਂ ਪਰਮੇਸ਼ਰ ਦੀਆਂ ਗੱਲਾਂ ਤੇ ਜਾਂ ਵਚਨ ਤੇ, ਤੇ ਪਰਮੇਸ਼ਰ ਤੋਂ ਅਸੀਂ ਚੰਗਿਆਈ ਨਹੀਂ ਪ੍ਰਾਪਤ ਕਰ ਸਕਦੇ। ਪ੍ਰਾਪਤ ਤਾਂ ਕਰ ਸਕਦੇ ਹਾਂ ਕਿ ਅਸੀਂ ਵਿਸ਼ਵਾਸ ਕਰਨਾ ਹੈ। ਮਰਕੁਸ 9 ਦੀ 23 ਵਿੱਚ ਕਹਿੰਦਾ ਆ, ਵਿਸ਼ਵਾਸ ਕਰਨ ਵਾਲੇ ਦੇ ਲਈ ਸਭ ਕੁਝ ਹੋ ਸਕਦਾ ਹੈ। ਜੇ ਅਸੀਂ ਨਿਹਚਾ ਜਾਂ ਵਿਸ਼ਵਾਸ ਕਰਾਂਗੇ ਤੇ ਤਾਂ ਹੀ ਅਸੀਂ ਪਰਮੇਸ਼ਰ ਤੋਂ ਚੰਗਿਆਈ ਨੂੰ ਪ੍ਰਾਪਤ ਕਰ ਸਕਾਂਗੇ। ਆਈਏ ਮੇਰੇ ਨਾਲ ਮਰਕੁਸ 5 ਦੀ 25 ਆਇਤ ਪੜ੍ਹਾਂਗੇ। ਹਾਲੇਲੂਇਆ।
एक स्त्री थी जिसको 12 वर्ष से लहू बहने का रोग था।
ਇੱਕ ਇਸਤਰੀ ਸੀਗੀ ਜਿਹਨੂੰ 12 ਵਰਿਆਂ ਤੋਂ ਲਹੂ ਵਹਿਣ ਦੀ ਬਿਮਾਰੀ ਸੀਗੀ, ਤੇ ਉਹਨੇ ਕੀ ਸੋਚਿਆ, ਆਪਣੇ ਮਨ ਦੇ ਵਿੱਚ ਕੀ ਕਿਹਾ ਕਿ ਮੈਂ ਮਤਲਬ ਪ੍ਰਭੂ ਦਾ ਪੱਲਾ ਛੂਹ ਲਊਂਗੀ ਤਾਂ ਚੰਗੀ ਹੋ ਜਾਊਂਗੀ। ਤੇ ਉਹਨੇ 12 ਸਾਲ ਤੋਂ ਬਿਮਾਰ ਸੀ, ਬਹੁਤ ਸਾਰੇ ਵੈਦਾਂ ਕੋਲ ਗਈ, ਹਕੀਮਾਂ ਕੋਲ ਗਈ, ਬਹੁਤ ਸਾਰੇ ਉਹਨੇ ਜਗ੍ਹਾ ਤੇ ਮੱਥੇ ਵੀ ਟੇਕੇ ਹੋਣਗੇ, ਕਿਤੇ ਕਿਤੇ ਗਈ ਹੋਵੇ, ਕਿਤੇ ਵੀ ਗਈ, ਉਹ ਬਹੁਤ ਜ਼ਿਆਦਾ ਹੀ ਜਦ ਘੁੰਮ ਘੁੰਮ ਕੇ ਅੱਕ ਗਈ, ਥੱਕ ਗਈ। ਔਰ ਉਹਨੂੰ ਪਤਾ ਚੱਲਿਆ ਕਿ ਯਿਸੂ ਮਸੀਹ ਆ ਰਿਹਾ, ਤੇ ਯਿਸੂ ਮਸੀਹ ਆ ਰਿਹਾ ਕਿ ਉਹਨੇ ਫਿਰ ਕੀ ਮਨ ਵਿੱਚ ਸੋਚਿਆ ਕਿ ਮੈਂ ਉਹਦਾ ਪੱਲਾ ਛੂਹ ਲਵਾਂਗੀ ਤਾਂ ਚੰਗੀ ਹੋ ਜਾਵਾਂਗੀ। ਫਿਰ ਮੈਂ ਅੱਗੇ ਪੜ੍ਹਾਂਗੇ 5 ਦੀ 34 ਵਿੱਚ ਕੀ ਕਹਿੰਦਾ ਹੈ ਪਰਮੇਸ਼ਰ ਦਾ ਵਚਨ। ਆਈਏ ਪੜ੍ਹਾਂਗੇ 5 ਦੀ 34।
ਤਾਂ ਉਹਨੇ ਉਸ ਨੂੰ ਆਖਿਆ, ਹੇ ਬੇਟੀ, ਤੇਰੀ ਨਿਹਚਾ ਨੇ ਤੈਨੂੰ ਚੰਗਾ ਕੀਤਾ, ਸਲਾਮਤੀ ਨਾਲ ਚਲੀ ਜਾ, ਆਪਣੇ ਅਤੇ ਆਪਣੀ ਬਲਾ ਤੋਂ ਬਚੀ ਰਹੋ।
ਹਾਲੇਲੂਇਆ। ਪਰਮੇਸ਼ਰ ਤੇ ਉਹਨੇ ਵਚਨ, ਪਰਮੇਸ਼ਰ ਤੇ ਵਿਸ਼ਵਾਸ ਕੀਤਾ ਸੀਗਾ ਕਿ ਮੈਂ ਇਸ ਬਿਮਾਰੀ ਤੋਂ ਚੰਗੀ ਹੋ ਜਾਵਾਂਗੀ ਤੇ ਯੀਸ਼ੂ ਦਾ ਪੱਲਾ ਛੂ ਲੂੰਗੀ ਤਾਂ ਮੈਂ ਚੰਗੀ ਹੋ ਜਾਵਾਂਗੀ। ਤੇ ਜਦ ਯੀਸ਼ੂ ਦਾ ਉਹਨੇ ਪੱਲਾ ਛੂਇਆ ਤੇ ਯੀਸ਼ੂ ਦੇ ਵਿੱਚੋਂ ਕੀ ਆ, ਸਾਮਰਥ ਨਿਕਲੀ, ਕਿ ਸਾਮਰਥ ਨਿਕਲੀ ਕਿ ਮੈਨੂੰ ਕਿਸੇ ਨੇ ਛੂਇਆ। ਫਿਰ ਯੀਸ਼ੂ ਨੇ ਉਹਨਾਂ ਨੂੰ ਆਪਣੇ ਚੇਲਿਆਂ ਨੂੰ ਕਿਹਾ ਕਿ ਮੈਨੂੰ ਕਿਸੇ ਨੇ ਛੂਇਆ। ਤੇ ਯਿਸੂ ਮਸੀਹ ਦੇ ਚੇਲੇ ਉਹਨੂੰ ਕਹਿਣ ਲੱਗੇ ਕਿ ਬਹੁਤ ਸਾਰੀ ਭੀੜ ਆ, ਤੈਨੂੰ ਕਿਤੇ ਵੀ ਲੱਗ ਸਕਦਾ ਜਾਂ ਕਿੱਦਾਂ ਵੀ ਆ। ਉਹ ਯਿਸੂ ਮਸੀਹ ਉਹਨਾਂ ਨੂੰ ਕਹਿ ਰਿਹਾ ਕਿ ਮੈਨੂੰ ਕਿਸੇ ਨੇ ਛੂਇਆ ਆ। ਤੇ ਫਿਰ ਉਹ ਡਰਦੀ ਤੇ ਕੰਬਦੀ ਤੇ ਘਬਰਾਉਂਦੀ ਹੋਈ ਯਿਸੂ ਦੇ ਕੋਲ ਗਈ ਤੇ ਉਹਨੇ ਕਿਹਾ, ਪ੍ਰਭੂ ਜੀ, ਮੈਂ ਤੇਰਾ ਪੱਲਾ ਛੂਇਆ। ਤੇ ਉਹਨੇ ਫਿਰ ਜਦ ਦੱਸਿਆ ਨਾ ਕਿ ਮੈਂ ਪੱਲਾ ਛੂਇਆ, ਉਹਨੇ ਵਿਸ਼ਵਾਸ ਕੀਤਾ ਸੀ ਤਾਂ ਪੱਲਾ ਛੂਇਆ ਸੀਗਾ। ਤੇ ਪਰਮੇਸ਼ਰ ਨੇ ਫਿਰ ਉਹਨੂੰ ਕਿਹਾ ਕਿ ਤੂੰ, ਹੇ ਬੇਟੀ, ਤੇਰੀ ਨਿਹਚਾ ਨੇ ਤੈਨੂੰ ਚੰਗਾ ਕੀਤਾ, ਤੂੰ ਸਲਾਮਤੀ ਦੇ ਨਾਲ ਚਲੀ ਜਾ। ਤੇ ਉਹਨੇ ਵਿਸ਼ਵਾਸ ਕੀਤਾ ਸੀਗਾ ਤੇ ਉਹਨੇ ਚੰਗਿਆਈ ਨੂੰ ਪ੍ਰਾਪਤ ਕੀਤਾ। ਜੇ ਅਸੀਂ ਵੀ ਇਸੇ ਤਰ੍ਹਾਂ ਵਿਸ਼ਵਾਸ ਕਰਾਂਗੇ ਤਾਂ ਚੰਗਿਆਈ ਨੂੰ ਪ੍ਰਾਪਤ ਕਰ ਸਕਦੇ ਹਾਂ। ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਪਰਮੇਸ਼ਰ ਦਾ ਵਚਨ ਪੜ੍ਹੇ ਅਤੇ ਬੋਲੇ ਜਾਣ ਦੇ ਨਾਲ। ਦੂਸਰਾ ਪੁਆਇੰਟ ਹੈਗਾ ਪੜ੍ਹੇ ਅਤੇ ਬੋਲੇ ਜਾਣ ਦੇ ਨਾਲ। ਯਸ਼ਾਇਆ ਲਈ ਖੋਲਾਂਗੇ, ਪੜ੍ਹਾਂਗੇ ਯਸ਼ਾਇਆ ਵਿੱਚ, ਯਸ਼ਾਇਆ 53 ਦੀ 3 ਪੜ੍ਹਾਂਗੇ।
वह तुच्छ जाना जाता और मनुष्यों का त्यागा हुआ था। वह दुखी पुरुष था, रोग से उसकी जान पहचान थी और लोग उससे मुंह फेर लेते थे। वह तुच्छ जाना गया और उसने उसका मूल्य ना जाना।
ਹਾਲੇਲੂਇਆ। ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਰ ਨੇ ਇਹ ਵਚਨ ਦੇ ਦੁਆਰਾ ਪਰਮੇਸ਼ਰ ਆਸ਼ੀਸ਼ ਔਰ ਬਰਕਤ ਦਿੰਦਾ ਹੈ। ਔਰ ਜਿਉਂਦਾ ਪਰਮੇਸ਼ਰ ਦਾ ਵਚਨ ਆ, ਜੇ ਅਸੀਂ ਪੜ੍ਹਦੇ ਹਾਂ ਜਾਂ ਸੁਣਦੇ ਹਾਂ ਜਾਂ ਬੋਲਦੇ ਹਾਂ ਤਾਂ ਪਰਮੇਸ਼ਰ ਦਾ ਵਚਨ ਕਹਿੰਦਾ ਕਿ ਉਹ ਪਰਮੇਸ਼ਰ ਜਿਉਂਦਾ ਪਰਮੇਸ਼ਰ ਹੈ ਔਰ ਗੁਣਕਾਰ ਹੈ ਔਰ ਹਰੇਕ ਦੋ ਧਾਰੀ ਤਲਵਾਰ ਨਾਲੋਂ ਤਿੱਖਾ ਹੈ। ਤੇ ਯਸ਼ਾਇਆ ਵਿੱਚ ਕਹਿੰਦਾ ਹੈ ਕਿ ਉਹ ਅਤੇ ਉਸ ਨੇ ਮਾਰ ਖਾਣ ਨਾਲ ਅਸੀਂ ਚੰਗੇ ਹੋਏ ਹਾਂ। ਤੇ ਅੱਜ ਯਿਸੂ ਮਸੀਹ ਨੇ ਸਾਡੇ ਲਈ ਸਲੀਬ ਤੇ ਜਾਨ ਦਿੱਤੀ। ਅਸੀਂ ਪਾਪੀ ਗੁਨਾਹਗਾਰ ਸੀਗੇ, ਪਰਮੇਸ਼ਰ ਨੇ ਸਾਡੇ ਲਈ ਜਾਨ ਦੇ ਕੇ ਸਾਨੂੰ ਬਚਾਉਣ ਦੇ ਲਈ, ਦੁੱਖਾਂ ਤੋਂ ਛੁਟਕਾਰਾ ਦੇਣ ਦੇ ਲਈ ਯਿਸੂ ਨੇ ਸਲੀਬ ਤੇ ਜਾਨ ਦੇ ਕੇ ਸਾਨੂੰ ਛੁਟਕਾਰਾ ਦਿੱਤਾ, ਮੌਤ ਤੋਂ ਛੁਟਕਾਰਾ ਦਿੱਤਾ। ਔਰ ਪਰਮੇਸ਼ਰ ਚੰਗਿਆਈ ਦੇਣ ਵਾਲਾ ਪਰਮੇਸ਼ਰ, ਚੰਗਾ ਕਰਨ ਵਾਲਾ, ਨਰੋਇਆ ਕਰਨ ਵਾਲਾ ਖੁਦਾ ਆ। ਉਹ ਹਰ ਗੱਲ ਦੇ ਵਿੱਚ ਪਰਮੇਸ਼ਰ ਸਾਨੂੰ ਸੰਭਾਲਦਾ ਆ ਔਰ ਪਰਮੇਸ਼ਰ ਸਾਨੂੰ ਬਿਮਾਰੀ ਵਿੱਚ ਵੀ ਸੰਭਾਲਦਾ ਆ, ਪਰੇਸ਼ਾਨੀ ਵਿੱਚ ਵੀ ਸੰਭਾਲਦਾ। ਜੋ ਕੁਛ ਵੀ ਬਿਮਾਰੀ ਜਾਂ ਦੁੱਖ ਕੁਛ ਵੀ ਆ ਜਾਏ, ਪਰਮੇਸ਼ਰ ਕਹਿੰਦਾ ਵਿਸ਼ਵਾਸ ਕਰੋ ਤਾਂ ਤੁਸੀਂ ਚੰਗੇ ਹੋ ਜਾਓਗੇ। ਵਿਸ਼ਵਾਸ ਕਰਨ ਦੇ ਨਾਲ ਹੀ ਅਸੀਂ ਚੰਗੇ ਹੋ ਸਕਦੇ ਹਾਂ, ਵਿਸ਼ਵਾਸ ਦੇ ਨਾਲ ਹੀ ਅਸੀਂ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹਾਂ ਔਰ ਵਿਸ਼ਵਾਸ ਦੇ ਨਾਲ ਹੀ ਅਸੀਂ ਦੁਸ਼ਟ ਆਤਮਾ ਨੂੰ ਕੱਢ ਸਕਦੇ ਹਾਂ। ਔਰ ਤੀਜਾ ਪੁਆਇੰਟ ਹੈਗਾ ਮੇਰਾ ਮਸੀਹੀ ਵਿਸ਼ਵਾਸੀ ਤੋਂ ਪ੍ਰਾਰਥਨਾ ਕਰਵਾਉਣਾ। ਮਸੀਹੀ ਭੈਣ ਭਾਈ ਜਿਹੜੇ ਵਿਸ਼ਵਾਸ ਵਿੱਚ ਆ, ਉਹਨਾਂ ਤੋਂ ਪ੍ਰਾਰਥਨਾ ਕਰਵਾਉਣਾ। ਮੈਂ ਅਗਲਾ ਯਾਕੂਬ 5 ਦੀ 14 ਪੜਾਂਗੇ ਪਰਮੇਸ਼ਰ ਦੇ ਵਚਨ ਦੇ ਵਿੱਚੋਂ, ਬਾਈਬਲ ਵਿੱਚ, ਪਵਿੱਤਰ ਬਾਈਬਲ ਵਿੱਚੋਂ 5 ਦੀ 14 ਯਾਕੂਬ।
ਕੀ ਤੁਹਾਡੇ ਵਿੱਚ ਕੋਈ ਮਾਂਦਾ ਹੈ ਤਾਂ ਕਲੀਸਿਯਾ ਦੇ ਬਜ਼ੁਰਗਾਂ ਨੂੰ ਸੱਦਾ ਘੱਲੇ ਅਤੇ ਉਹ ਪ੍ਰਭੂ ਦਾ ਨਾਮ ਲੈ ਕੇ ਉਹਨੂੰ ਤੇਲ ਝੱਸਣ ਅਤੇ ਉਹਦੇ ਲਈ ਪ੍ਰਾਰਥਨਾ ਕਰਨ।
ਹਾਲੇਲੂਇਆ। ਕੀ ਆ ਕਹਿੰਦਾ ਜੇ ਤੁਹਾਡੇ ਵਿੱਚ ਕੋਈ ਮਾਂਦਾ ਬਜ਼ੁਰਗ ਆ, ਉਹਨੂੰ ਸੱਦਾ ਘੱਲੋ, ਜੇ ਕੋਈ ਬਿਮਾਰ ਆ ਉਹਨੂੰ ਬੁਲਾਓ, ਪਰਮੇਸ਼ਵਰ ਦੇ ਦਾਸ ਨੂੰ ਬੁਲਾਓ। ਪਹਿਲਾਂ ਯਿਸੂ ਮਸੀਹ ਚੰਗਾ ਕਰਦਾ ਸੀਗਾ, ਅੱਜ ਪਰਮੇਸ਼ਵਰ ਦੇ ਦਾਸਾਂ ਦੇ ਦੁਆਰਾ, ਦੁਆ ਪ੍ਰਾਰਥਨਾ ਦੇ ਦੁਆਰਾ ਅਸੀਂ ਕੀ ਆ ਚੰਗਿਆਈ ਨੂੰ ਪ੍ਰਾਪਤ ਕਰਦੇ ਹਾਂ। ਤੇ ਉਹਦੇ ਕੀ ਕਹਿੰਦਾ ਹੈ ਪਰਮੇਸ਼ਵਰ ਦਾ ਵਚਨ? ਕਹਿੰਦਾ ਬਜ਼ੁਰਗਾਂ ਨੂੰ ਬੁਲਾ ਕੇ ਯਿਸੂ ਦੇ ਨਾਮ, ਯਿਸੂ ਦਾ ਨਾਮ ਲੈ ਕੇ ਉਹਦੇ ਤੇਲ ਲਾਉਣ, ਝੱਸਣ ਔਰ ਪ੍ਰਾਰਥਨਾ ਕਰਨ, ਉਹ ਬਿਮਾਰ ਕੀ ਆ ਚੰਗਾ ਹੋ ਜਾਵੇਗਾ। ਪਰਮੇਸ਼ਰ ਇਹ ਕਹਿਣਾ ਚਾਹੁੰਦਾ ਕਿ ਜੇ ਅਸੀਂ ਪ੍ਰਾਰਥਨਾ ਕਰਦੇ, ਜੇ ਸਾਡੇ ਵਿੱਚ ਅਸੀਂ ਵਿਸ਼ਵਾਸੀ ਆ, ਅਸੀਂ ਕੋਈ ਵੀ ਪ੍ਰਾਰਥਨਾ ਕਰ ਸਕਦੇ ਆ। ਪਰਮੇਸ਼ਰ ਸਾਡੇ ਦੇ ਦੁਆਰਾ ਵੀ ਕੰਮ ਕਰਦਾ, ਪਰਮੇਸ਼ਰ ਛੋਟੇ ਬੱਚੇ ਦੇ ਦੁਆਰਾ ਵੀ ਕੰਮ ਕਰ ਸਕਦਾ ਆ, ਪਰਮੇਸ਼ਰ ਦਾਸਾਂ ਦੇ ਦੁਆਰਾ ਵੀ ਕੰਮ ਕਰਦਾ ਆ, ਭੈਣਾਂ ਦੇ ਦੁਆਰਾ ਵੀ ਕੰਮ ਕਰਦਾ ਆ ਕਿ ਅਸੀਂ ਪਰਮੇਸ਼ਰ ਦੇ ਵਚਨ ਨੂੰ ਔਰ ਪ੍ਰਾਰਥਨਾ ਦੇ ਦੁਆਰਾ ਉਹਨਾਂ ਦੇ ਬਿਮਾਰਾਂ ਦੇ ਲਈ ਪ੍ਰਾਰਥਨਾ ਕਰ ਸਕੀਏ ਔਰ ਪਰਮੇਸ਼ਰ ਉਹਨਾਂ ਨੂੰ ਚੰਗਾ ਕਰ ਸਕੇ। ਪਰਮੇਸ਼ਰ ਦਾ ਮੈਂ ਧੰਨਵਾਦ ਕਰਦੀ ਹਾਂ। ਅਗਲੀ ਆਇਤ ਪੜਾਂਗੇ 6 ਦੀ 16 ਪਰਮੇਸ਼ਰ ਦਾ ਵਚਨ ਦੇ ਵਿੱਚੋਂ, ਬਾਈਬਲ ਪਵਿੱਤਰ ਸ਼ਾਸਤਰ ਵਿੱਚੋਂ, ਮੱਤੀ 6 ਦੀ 16।
जब तुम उपवास करो तो कपटियों के समान तुम्हारे मुंह पर उदासी ना छाई रहे, क्योंकि वह अपना मुंह बनाए रहते हैं ताकि लोग उन्हें उपवासी जाने। मैं तुमसे सच कहता हूँ कि वह अपना प्रतिफल पा चुके।
ਹਾਲੇਲੂਇਆ। ਸਾਨੂੰ ਕੀ ਆ ਪ੍ਰਾਰਥਨਾ ਕਰਨੀ ਚਾਹੀਦੀ ਆ, ਵਰਤ ਰੱਖ ਕੇ ਦੁਆ ਪ੍ਰਾਰਥਨਾ ਕਰਨੀ ਚਾਹੀਦੀ ਆ। ਜੇ ਸਾਡੇ ਵਿੱਚ ਕੋਈ ਬਿਮਾਰ ਆ ਤਾਂ ਉਹਦੇ ਲਈ ਵਰਤ ਰੱਖ ਕੇ ਦੁਆ ਪ੍ਰਾਰਥਨਾ ਕਰੋ। ਜੇ ਕੋਈ ਕਿਸੇ ਕੰਮ ਲਈ ਪ੍ਰਾਰਥਨਾ ਰੱਖਣੀ ਆ ਤਾਂ ਉਹ ਵੀ ਆਪਾਂ ਵਰਤ ਰੱਖ ਕੇ ਪ੍ਰਾਰਥਨਾ ਕਰ ਸਕਦੇ ਆ। ਕਿਸੇ ਵੀ ਕੰਮ ਲਈ, ਕਿਸੇ ਵੀ ਕੰਮ ਲਈ। ਜੇ ਪਰਮੇਸ਼ਰ ਦਾ ਵਚਨ ਕਹਿੰਦਾ ਆ ਦੋ ਜਣੇ ਕਿਸ ਧਰਤੀ ਉੱਤੇ ਕਿਸੇ ਕੰਮ ਲਈ ਪ੍ਰਾਰਥਨਾ ਕਰਨਗੇ ਤਾਂ ਮੈਂ ਉਹਦੀ ਪ੍ਰਾਰਥਨਾ ਸੁਣੂਗਾ। ਪਰ ਜੇ ਅਸੀਂ ਪ੍ਰਾਰਥਨਾ ਕਰਾਂਗੇ ਤਾਂ ਪਰਮੇਸ਼ਰ ਸੁਣੂਗਾ। ਤੇ ਜੇ ਅਸੀਂ ਪਰਮੇਸ਼ਰ ਦਾ ਵਚਨ ਕਹਿੰਦਾ ਗੁਪਤ ਵਿੱਚ ਪ੍ਰਾਰਥਨਾ ਕਰਨੀ ਆ, ਤੇ ਜੇ ਗੁਪਤ ਵਿੱਚ ਆਪਾਂ, ਪਰਮੇਸ਼ਰ ਦਾ ਵਚਨ ਇਹ ਦੋ ਧਾਰੀ ਤਲਵਾਰ ਆ ਨਾ, ਪਰਮੇਸ਼ਰ ਦੋ ਜਣਿਆਂ ਨੂੰ ਵੀ ਕਹਿੰਦਾ ਆ, ਇਕੱਲੇ ਨੂੰ ਵੀ ਕਹਿੰਦਾ ਆ, ਇੱਕ ਜਾਣੇ ਨੂੰ ਕਹਿੰਦਾ ਆ ਕਿ ਤੁਸੀਂ ਗੁਪਤ ਵਿੱਚ ਪ੍ਰਾਰਥਨਾ ਕਰੋ। ਜੇ ਅਸੀਂ ਗੁਪਤ ਵਿੱਚ ਪ੍ਰਾਰਥਨਾ ਕਰਾਂਗੇ ਤਾਂ ਪਰਮੇਸ਼ਰ ਸਾਡੀ ਪ੍ਰਾਰਥਨਾ ਸੁਣਦਾ ਔਰ ਉੱਤਰ ਦਿੰਦਾ ਤੇ ਸਾਨੂੰ ਉਹਦਾ ਪ੍ਰਤੀਫਲ ਵੀ ਦੇਵੇਗਾ। ਮੈਂ ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਮੈਂ ਆਪਣੇ ਬਾਰੇ ਦੱਸਣਾ ਚਾਹੁੰਦੀ ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਮੈਂ ਬਿਮਾਰ ਹੋ ਗਈ ਸੀਗੀ ਤੇ ਮੈਂ ਮੰਮੀ ਵੀ ਸਾਡੇ ਇੱਥੇ ਹੀ ਸੀਗੇ ਤੇ ਮੈਂ ਪ੍ਰਾਰਥਨਾ ਬਿਮਾਰ ਹੋਣ ਤੋਂ ਹੋਈ ਤੇ ਮੇਰੇ ਪੇਟ ਵਿੱਚ ਬਹੁਤ ਜ਼ਿਆਦਾ ਦਰਦ ਹੋਣ ਲੱਗ ਪਈ। ਇਮਾਨ ਤੇ ਸਾਈਮਨ ਵੀ ਇੱਥੇ ਸੀ ਤੇ ਉਹਨਾਂ ਨੇ ਮੰਮੀ ਨੂੰ ਜਾ ਕੇ ਦੱਸਿਆ ਕਿ ਮੰਮੀ ਜ਼ਿਆਦਾ ਦਰਦ ਵਿੱਚ ਤੜਫ ਰਹੀ ਆ। ਮੰਮੀ ਨੇ ਫਿਰ ਆਣ ਕੇ ਦੇਖਿਆ ਮੈਨੂੰ ਤੇ ਦੇਖਿਆ ਤੇ ਮੈਂ ਦਰਦ ਬਹੁਤ ਜ਼ਿਆਦਾ ਸੀਗੀ ਤੇ ਮੈਂ ਪਰਮੇਸ਼ਰ ਦੇ ਅੱਗੇ ਮੈਂ ਦੁਆ ਪ੍ਰਾਰਥਨਾ ਇਹ ਕੀਤੀ ਕਿ ਪ੍ਰਭੂ ਮੈਨੂੰ ਚੰਗਾ ਕਰ, ਚੰਗਾ ਕਰ। ਫਿਰ ਉਸ ਦਰਦ ਨੂੰ ਲੈ ਕੇ ਮੈਂ ਪਰਮੇਸ਼ਰ ਦੇ ਦਾਸ ਨੇ ਮੈਨੂੰ, ਉਹ ਹੈ ਨਹੀਂ ਸੀ ਇਸ ਜਗ੍ਹਾ, ਘਰ ਦੇ ਵਿੱਚ ਕਿਤੇ ਗਏ ਹੋਏ ਸੀ, ਰਾਤ ਨੂੰ 10-11 ਵਜੇ ਆਏ ਤੇ ਫਿਰ ਡਾਕਟਰ ਮੈਡੀਕਲ, ਬੱਬੂ ਮੈਡੀਕਲ ਸਟੋਰ ਦੁਕਾਨ ਤੇ ਗਏ, ਉੱਥੋਂ ਟੀਕਾ ਲਗਵਾਇਆ। ਉਹਨਾਂ ਨੇ ਵੀ ਇਹੀ ਗੱਲ ਕਹੀ ਵੀ ਜਿਹੜਾ ਦਰਦ ਆ, ਇਹ ਦਰਦ ਨਾ ਪਥਰੀ ਦਾ ਦਰਦ ਆ, ਤੇ ਤੁਸੀਂ ਸਵੇਰੇ ਜਾ ਕੇ ਸਕੈਨ ਕਰਾ ਕੇ ਚੈੱਕ ਕਰਵਾ ਲਿਓ, ਸਕੈਨ ਜ਼ਰੂਰ ਕਰਵਾਇਓ। ਤੇ ਅਸੀਂ ਸਕੈਨ ਕਰਾਉਣ ਗਏ ਦੂਸਰੇ ਦਿਨ, ਸਕੈਨ ਦੇ ਵਿੱਚ ਇਹ ਆਇਆ ਕਿ ਪਥਰੀਆਂ ਵੀ ਆਈਆਂ ਔਰ ਮੈਨੂੰ ਕੈਂਸਰ ਵੀ ਦੱਸਿਆ ਗਿਆ ਸਕੈਨ ਦੇ ਵਿੱਚ, ਔਰ ਮੇਰੇ ਬੱਚੇਦਾਨੀ ਨੂੰ ਸੋਜ ਵੀ ਦੱਸੀ ਗਈ। ਤੇ ਡਾਕਟਰਾਂ ਨੇ ਇੱਥੇ ਤੱਕ ਮੈਨੂੰ ਕਹਿ ਦਿੱਤਾ ਕਿ ਇਹਨਾਂ ਕੋਲ 3 ਕੁ ਮਹੀਨੇ ਆ, ਵੈਸੇ ਤੁਸੀਂ ਨਾ ਜਲਦੀ ਤੋਂ ਜਲਦੀ ਇਹਨਾਂ ਦਾ ਆਪਰੇਸ਼ਨ ਕਰਾ ਲਓ, ਤੇ ਤੁਸੀਂ ਏਦਾਂ ਕਰੋ, ਸਮਾਨ ਜਾ ਕੇ ਲੈ ਆਓ ਤੇ ਅਸੀਂ ਆਪਰੇਸ਼ਨ ਦੀ ਤਿਆਰੀ ਕਰਦੇ ਹਾਂ। ਫਿਰ ਕਹਿੰਦੇ ਤੁਸੀਂ 10 ਦਿਨਾਂ ਦੀ ਦਵਾਈ ਲੈ ਲਓ। ਉਹਨਾਂ ਨੇ ਸਾਨੂੰ 10 ਦਿਨਾਂ ਦੀ ਪਰਚੀ ਲਿਖ ਕੇ ਦੇ ਦਿੱਤੀ ਦਵਾਈ ਦੀ। ਤੇ ਮੈਂ ਪਾਸਟਰ ਜੀ ਨੂੰ ਕਿਹਾ, ਮੈਂ ਕਿਹਾ ਕੋਈ ਮੈਂ ਦਵਾਈ ਨਹੀਂ ਲੈਣੀ, ਚਲੋ ਘਰ ਨੂੰ ਚੱਲੀਏ। ਤੇ ਮੈਂ ਆਣ ਕੇ ਕੋਈ ਦਵਾਈ ਨਹੀਂ ਖਾਧੀ, ਕੋਈ ਕੁਛ ਨਹੀਂ ਕੀਤਾ। ਤੇ ਮੈਂ ਇਹੀ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕੀਤੀ। ਮੈਂ ਲਗਾਤਾਰ ਵਰਤ ਰੱਖ ਕੇ ਪ੍ਰਾਰਥਨਾ ਕਰਦੀ ਰਹੀ, 15-16 ਵਰਤ ਰੱਖੇ। ਪਰਮੇਸ਼ਰ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਪਰਮੇਸ਼ਰ ਨੇ ਮੈਨੂੰ ਅੱਜ ਤੁਹਾਡੇ ਵਿੱਚ ਜੀਵਿਤ ਖੜਾ ਕੀਤਾ। ਜਿਹੜੀਆਂ ਡਾਕਟਰਾਂ ਦੀਆਂ ਰਿਪੋਰਟਾਂ ਸੀਗੀਆਂ, ਉਹ ਫੇਲ ਹੋ ਗਈਆਂ। ਡਾਕਟਰਾਂ ਨੇ ਇਹ ਕਿਹਾ ਸੀ ਕਿ 3 ਮਹੀਨੇ ਦਾ ਟਾਈਮ ਆ। ਉਹ ਮੈਨੂੰ ਹੁਣ ਯਾਦ ਵੀ ਨਹੀਂ ਹੈਗੀ ਕਿ ਕਦੋਂ ਮੈਂ ਰਿਪੋਰਟ ਸਕੈਨ ਕਰਾਈ ਸੀ, ਕਦੋਂ ਮੈਂ ਉਹ ਸਕੈਨ ਦੀ ਮੈਨੂੰ ਤਰੀਕ ਵੀ ਨਹੀਂ ਯਾਦ ਹੈਗੀ। ਖੁਦਾ ਨੇ ਮੈਨੂੰ ਅੱਜ ਤੱਕ ਸੰਭਾਲਿਆ, ਖੁਦਾ ਮੈਨੂੰ ਅੱਜ ਤੋਂ ਅੱਗੇ ਵੀ ਸੰਭਾਲੇਗਾ। ਪਰਮੇਸ਼ਰ ਦਾ ਧੰਨਵਾਦ ਕਰਦੀ ਹਾਂ। ਜੇ ਅਸੀਂ ਵਿਸ਼ਵਾਸ ਦੇ ਨਾਲ ਪਰਮੇਸ਼ਰ ਦੇ ਅੱਗੇ ਦੁਆ ਪ੍ਰਾਰਥਨਾ ਕਰਾਂਗੇ ਤੇ ਸਾਡੀਆਂ ਜਿਹੜੀਆਂ ਬਿਮਾਰੀਆਂ ਗੁਪਤ ਵਿੱਚ ਹੈ ਨਾ, ਅੰਦਰੋਂ ਅੰਦਰੀ ਬਣੀਆਂ, ਤੇ ਅੰਦਰੋਂ ਅੰਦਰੀ ਗਾਇਬ ਵੀ ਹੋ ਸਕਦੀਆਂ ਆ। ਔਰ ਮੈਂ ਦੱਸਣਾ ਚਾਹੁੰਦੀ ਹਾਂ ਕਿ ਪਰਮੇਸ਼ਰ ਦੇ ਦਾਸ ਦੇ ਵੀ ਪਥਰੀ ਹੀ ਸੀਗੀ, 22 mm ਦੀ ਸੀਗੀ, ਜਿਹੜੀ ਉਹ ਪ੍ਰਾਰਥਨਾ ਦੇ ਜ਼ਰੀਏ ਆ। ਅਸੀਂ ਕੋਈ ਦਵਾਈ ਨਹੀਂ, ਕੋਈ ਕੁਛ ਨਹੀਂ, ਅਸੀਂ ਸਿਰਫ ਪ੍ਰਾਰਥਨਾ ਹੀ ਆ, ਪਰਮੇਸ਼ਰ ਦੇ ਨਾਲ ਨਾਲ ਚੱਲਦੇ ਆ। ਹਰ ਇੱਕ ਜਗ੍ਹਾ ਜਾਂਦੇ ਆ, ਕਿਤੇ ਵੀ ਮੀਟਿੰਗ ਹੁੰਦੀ ਅਸੀਂ ਜਾਂਦੇ ਆ, ਕਿਤੇ ਵੀ ਪਰਮੇਸ਼ਰ ਦੇ ਦਾਸ ਸਾਨੂੰ ਬੁਲਾਉਂਦੇ ਆ ਜਾਂ ਮੀਟਿੰਗ ਰੱਖੀ ਜਾਂਦੀ ਆ, ਅਸੀਂ ਜਾਂਦੇ ਆ ਉਸ ਜਗ੍ਹਾ ਤੇ। ਤੇ ਪਰਮੇਸ਼ਰ ਦੇਖਦਾ ਆ ਕਿ ਇਹ ਮੇਰੇ ਨਾਲ ਚੱਲਦੇ ਆ ਤੇ ਕਿਉਂ ਨਾ ਇਹਨਾਂ ਨੂੰ ਮੈਂ ਅੰਦਰੋਂ ਅੰਦਰੀ ਬਿਮਾਰੀ ਜਿਹੜੀ ਆਈ ਮੈਂ ਗਾਇਬ ਕਰਾਂ। ਤੇ ਪਰਮੇਸ਼ਰ ਨੇ ਮੇਰੀ ਵੀ ਪਥਰੀ ਨੂੰ ਗਾਇਬ ਕੀਤਾ ਔਰ ਪਰਮੇਸ਼ਰ ਦੇ ਦਾਸ ਦੀ ਵੀ ਪਥਰੀ ਨੂੰ ਗਾਇਬ ਕੀਤਾ। ਸਾਨੂੰ ਵਿਸ਼ਵਾਸ ਹੈ ਪ੍ਰਭੂ ਸਾਡੇ ਜੀਵਨ 'ਚ ਅਦਭੁਤ ਕੰਮ ਕਰਨ ਜਾ ਰਿਹਾ। ਪਰਮੇਸ਼ਰ ਆਉਣ ਵਾਲੇ ਦਿਨਾਂ 'ਚ ਸੰਭਾਲ ਕੇ ਰੱਖੇ। ਪਰਮੇਸ਼ਰ ਦਾ ਮੈਂ ਧੰਨਵਾਦ ਕਰਦੀ ਹਾਂ। ਸਾਨੂੰ ਸਿਰਫ ਕੀ ਆ, ਵਿਸ਼ਵਾਸ ਕਰਨਾ ਆ। ਅਸੀਂ ਵਿਸ਼ਵਾਸ ਦੇ ਨਾਲ ਦੂਸਰੇ ਲਈ ਪ੍ਰਾਰਥਨਾ ਕਰਨੀ ਆ। ਤੇ ਜੇ ਕੋਈ ਸਾਡੀ ਗੱਲ ਆ ਜਿਹੜੀ ਤੁਸੀਂ ਨਹੀਂ ਦੱਸ ਸਕਦੇ, ਉਹ ਪਰਮੇਸ਼ਰ ਦੇ ਕੋਲ ਦੱਸ ਸਕਦੇ ਆ ਔਰ ਗੁਪਤ ਵਿੱਚ ਪ੍ਰਾਰਥਨਾ ਕਰਕੇ ਉਹ ਗੁਪਤ ਤੋਂ ਗੁਪਤ ਵਿੱਚ ਹੀ ਉਹਨੂੰ ਗੱਲ ਨੂੰ ਪਾ ਸਕਦੇ ਹਾਂ ਤੇ ਗੁਪਤ ਵਿੱਚ ਹੀ ਪ੍ਰਾਰਥਨਾ ਕਰਕੇ ਅਸੀਂ ਚੰਗਿਆਈ ਨੂੰ ਵੀ ਪਾ ਸਕਦੇ ਹਾਂ। ਪਰਮੇਸ਼ਰ ਦਾ ਮੈਂ ਧੰਨਵਾਦ ਕਰਦੀ ਹਾਂ, ਤੁਸੀਂ ਮੈਨੂੰ ਸਮਾਂ ਦਿੱਤਾ, ਮੈਂ ਪਰਮੇਸ਼ਰ ਦਾ ਧੰਨਵਾਦ ਕਰਦੀ ਹਾਂ। ਬਾਕੀ ਦਾ ਸਮਾਂ ਪਰਮੇਸ਼ਰ ਦੇ ਦਾਸ ਨੂੰ ਦਿੰਦੇ ਹਾਂ ਔਰ ਤੁਸੀਂ ਮੇਰੇ ਲਈ ਪ੍ਰਾਰਥਨਾ ਕਰਦੇ ਰਹਿਣਾ, ਮੇਰੇ ਪਰਿਵਾਰ ਦੇ ਲਈ ਔਰ ਮੇਰੇ ਬੱਚਿਆਂ ਦੇ ਲਈ ਪ੍ਰਾਰਥਨਾ ਕਰਦੇ ਰਹਿਣਾ, ਜੋ ਵੀ ਉਹਨਾਂ ਦੇ ਪਰਮੇਸ਼ਰ ਦਾ ਉਹਨਾਂ ਦੇ ਬੱਚਿਆਂ ਦੇ ਪ੍ਰਤੀ ਦਰਸ਼ਨ ਉਹ ਉਹਨਾਂ ਦੇ ਜੀਵਨ 'ਚ ਪੂਰਾ ਹੋ ਸਕੇ। ਔਰ ਅਸੀਂ ਪ੍ਰਾਰਥਨਾ ਕਰਨਾ ਕਿ ਪਾਸਟਰ ਜੀ ਕੇਰਲਾ ਗਏ ਹੋਏ ਆ ਔਰ ਜਾਣ ਵਿੱਚ ਔਰ ਆਉਣ ਵਿੱਚ ਵੀ ਪ੍ਰਭੂ ਇਸੇ ਤਰ੍ਹਾਂ ਮਦਦ ਸਹਾਇਤਾ ਕੀਤੇ ਕਰੇ ਔਰ ਪਰਮੇਸ਼ਰ ਹਰ ਵਕਤ ਤੁਹਾਨੂੰ ਸੰਭਾਲ ਕੇ ਰੱਖੇ। ਸਾਰਿਆਂ ਨੂੰ ਜੈ ਮਸੀਹ ਦੀ। ਖੁਦਾ ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇ। ਔਰ ਤੁਸੀਂ ਮੇਰੇ ਲਈ ਪ੍ਰਾਰਥਨਾ ਕਰਨਾ ਔਰ ਮੈਂ ਤੁਹਾਡੇ ਲਈ ਪ੍ਰਾਰਥਨਾ ਕਰਾਂਗੀ ਔਰ ਤੁਸੀਂ ਲਗਾਤਾਰ ਸਾਡੇ ਪਰਿਵਾਰ ਦੇ ਲਈ ਪ੍ਰਾਰਥਨਾ ਕਰਦੇ ਰਹਿਣਾ ਔਰ ਪ੍ਰਾਰਥਨਾ ਕਰਨਾ ਜਿਹੜੇ ਪਰਿਵਾਰ ਪਿੱਛੇ।